ਜ਼ਿਲ੍ਹਾ ਪਠਾਨਕੋਟ ਦੇ ਪਿੰਡ ਭੋਏ ਦਾ ਇੱਕ ਨੌਜਵਾਨ, ਜਿਹਦੀ ਤਸਵੀਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਉਹ 5 ਦਿਨ ਤੋਂ ਲਾਪਤਾ ਹੈ। ਘਰਦਿਆਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਲੜਕੇ ਦੀ ਉਮਰ 25 ਸਾਲ ਹੈ ਔਰ ਪਿਛਲੇ 5 ਕੁ ਦਿਨਾਂ ਤੋਂ ਉਹ ਘਰੋਂ ਬਿਨਾਂ ਦੱਸੇ ਗਿਆ ਸੀ, ਜੋ ਹਜੇ ਤੱਕ ਮੁੜ ਵਾਪਸ ਨਹੀਂ ਪਰਤਿਆ। ਉਹਨਾਂ ਦੱਸਿਆ ਕਿ ਉਹ ਆਪਣਾ ਮੋਬਾਈਲ ਘਰ ਹੀ ਛੱਡ ਕੇ ਚਲਾ ਗਿਆ। ਘਰਦਿਆਂ ਦੇ ਮੁਤਾਬਕ ਉਹਨਾਂ ਦਾ ਲੜਕਾ ਜੋ ਕਿ ਪਿਛਲੇ 4-5 ਮਹੀਨੇ ਤੋਂ ਕੰਮਕਾਜ ਨਾ ਹੋਣ ਕਾਰਨ ਪਰੇਸ਼ਾਨ ਰਹਿੰਦਾ ਸੀ ਅਤੇ ਘਰੋਂ ਬਾਹਰ ਨਹੀਂ ਸੀ ਨਿਕਲਦਾ।
ਗੱਲ ਕੋਈ ਨਹੀਂ ਹੋਈ। ਚੰਗਾ ਭਲਾ ਇੱਥੇ ਬੈਠੇ ਦਾ ਹਾ, ਚਾਹ ਪਾਣੀ ਸ਼ਾਮੀਂ ਬਣਾਇਆ, ਪੀਤਾ, ਸਾਨੂੰ ਵੀ ਦਿੱਤੀ ਚਾਹ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਇਹਨੂੰ ਦਿਖਿਆ ਹੀ ਨਹੀਂ। ਅਸੀਂ ਸੈਰ ਕਰਨ ਚਲੀ ਗਏ, ਆਏ, ਅਸੀਂ ਦੇਖਿਆ 9 ਕੁ ਵਜੇ ਇਹਨੂੰ ਉੱਪਰ ਹੀ ਵੀ ਹੁੰਦਾ, ਉੱਪਰ ਦਿਖਿਆ ਤੇ ਉੱਪਰ ਹੈ ਹੀ ਨਹੀਂ। ਅਸੀਂ ਫਿਰ ਇਹਨੂੰ ਲੱਭਣ ਲੱਗੀ ਪਏ ਵੀ ਬਾਹਰ ਚਲੀ ਗਿਆ ਕਿਤੇ, ਤੇ ਜਾਂਦਾ ਹੀ ਨਹੀਂ। ਉਸ ਤੋਂ ਬਾਅਦ ਸਾਨੂੰ ਮਿਲਿਆ ਹੀ ਨਹੀਂ ਘਰ।
ਕੀ ਨਾਮ ਹੈ ਜੀ ਮੁੰਡੇ ਦਾ?
ਸਾਗਰ ਮਹਿਰਾ।
ਕਿੰਨੀ ਤਰੀਕ ਦਾ ਲਾਪਤਾ?
4 ਤਰੀਕ ਦਾ।
ਸਟ੍ਰੈਸ 'ਚ ਸੀਗਾ ਜਾਂ ਥੋੜਾ ਮੈਂਟਲੀ ਅਪਸੈਟ ਸੀਗਾ?
ਹਾਂਜੀ, ਕੰਮ ਤੇ ਨਹੀਂ ਨਾ ਜਾਂਦਾ, 4 ਜਨਵਰੀ ਮਹੀਨੇ ਤੋਂ ਘਰ ਵਿਹਲਾ ਸੀ। ਉਸ ਤੋਂ ਬਾਅਦ ਇਹ ਕੰਮ ਤੇ ਨਹੀਂ ਗਿਆ ਤੇ ਅਸੀਂ ਇਹਨੂੰ ਇੱਕ ਦੋ ਵਾਰੀ ਪਹਿਲਾਂ ਪਹਿਲਾਂ ਹੀ ਆਖਿਆ ਵੀ ਤੂੰ ਕਿਤੇ ਕੰਮ ਲੱਭ, ਕੰਮ ਨਹੀਂ ਆਣਾ ਤੇਰੇ ਕੋਲ, ਇੱਕ ਤੂੰ ਹੀ ਜਾਣਾ ਕੰਮ ਕੋਲ, ਕੰਮ ਨੇ ਥੋੜੀ ਤੇਰੇ ਕੋਲ ਆਣਾ। 2-3 ਮਹੀਨੇ ਪਹਿਲਾਂ, ਜਿੰਨਾ ਕੋਈ ਮਹੀਨੇ ਬਾਅਦ ਇੱਕ ਵਾਰੀ ਆਖੀ ਓੜਿਆ, ਉਸ ਤੋਂ ਬਾਅਦ ਹੁਣ ਅਸੀਂ ਇਹਨੂੰ ਉਹ ਵੀ ਨਹੀਂ ਆਖਦੇ। ਕਹਿੰਦਾ ਵੀ ਕੰਮ ਕਰੋ ਤੇ ਚੰਗੇ ਲੱਗਦੇ ਆ, ਨਹੀਂ ਕਰੋ ਤੇ ਘਰ ਦੇ ਵੀ ਚੰਗਾ ਨਹੀਂ ਸਮਝਦੇ। ਤੇ ਬਾਅਦ ਚ ਸਾਡੀ ਕੋਈ ਗੱਲਬਾਤ ਵੀ ਨਹੀਂ ਹੋਈ, ਕੋਈ ਲੜਾਈ ਨਹੀਂ, ਕੋਈ ਝਿੜਕ ਨਹੀਂ, ਕੋਈ ਇਹਨੂੰ ਕੁਛ ਵੀ ਨਹੀਂ ਆਖਿਆ ਅਸੀਂ।
ਮੁੰਡੇ ਕੋਲ ਫੋਨ ਫਾਨ ਸੀਗਾ, ਉਹ ਫੋਨ ਹੈ ਨਾਲ?
ਫੋਨ ਘਰ ਛੱਡੀ ਦਾ, ਸਿੰਮਾਂ ਕੱਢੀ ਦਾ ਵਿੱਚੋਂ। ਫੋਨ 'ਚ ਕੁਛ ਕੋਈ ਪ੍ਰੂਫ ਨਹੀਂ ਛੱਡਿਆ ਵੀ ਮੈਨੂੰ ਕਿਤੇ ਲੱਭੀ ਲੈਣਗੇ।
ਤੇ ਘਰੋਂ ਕੋਈ ਸਮਾਨ ਲੈ ਕੇ ਕੋਈ
ਨਹੀਂ, ਕੁਛ ਨਹੀਂ ਲਈਏ ਗਿਆ ਘਰੋਂ ਕੋਈ। ਉਹੀ 3-4 ਦਿਨ ਦੇ ਕੱਪੜੇ ਪਾਏ ਦੇ, ਉਹੀ ਪਾਈਏ ਚਲੀ ਆਏ।